ਨੀਰਾ ਪਾਇਆ ਨੀਗਾ?
ਨਾ ਵੀ।
ਐਂ ਤਪਾ ਲੂੰ ਤੁਸੀਂ ਮੈਨੂੰ। ਮੈਂ ਥੱਕੀ ਹੁਣ ਨੀਰਾ ਲਿਆ, ਮੈਂ ਕਿਹਾ ਮੈਂ ਪਾਵਾਂ ਦੱਸ। ਨੀਰਾ ਤਾਂ ਪਾ ਦਿਆ ਕਰੋ ਟਾਈਮ ਨਾਲ।
ਮੈਂ ਕੀ ਕਰਾਂ ਹੁਣ?
ਪਹਿਲਾਂ ਮੈਂ ਸਕੂਲ 'ਚ ਥੱਕੀ ਆਈ ਆਂਗੀ, ਹੁਣ ਨੀਰਾ ਲਿਆਈ ਆ। ਮੱਝਾਂ ਨੂੰ ਨੀਰਾ ਵੀ ਨਹੀਂ ਪਾ ਸਕਦੇ ਤੁਸੀਂ। ਉਹ ਅਰਜਨ ਨੂੰ ਕਹਿ ਦਿਆ ਕਰੋ, ਉਹ ਵੀ ਵਿਹਲਾ ਫਿਰਦਾ ਰਹਿੰਦਾ ਵਾ ਭੈਣ ਦਾ ਵੀਰ।
ਸੁਣਦਾ ਹੀ ਨਹੀਂ ਉਹ ਕਿਸੇ ਦੀ।
ਹੋਰ ਵੀ ਵੀਰੇ ਨੀਰਾ ਤਾਂ ਪਾ ਦੇ ਮੱਝ ਨੂੰ। ਨੀਰਾ ਵੀ ਨਹੀਂ ਪਾ ਸਕਦੇ ਤੁਸੀਂ ਤਿੰਨ ਚਾਰ ਭੈਣ ਭਰਾ ਦੇ। ਪਾਣੀ ਪਿਆ ਤਾ?
ਨਾ ਵੀ।
ਨਾ ਪਾਣੀ ਪਿਆਉ ਤੁਸੀਂ। ਕੁੜੀਏ, ਤੁਸੀਂ ਬੱਕਰੀਆਂ ਨੂੰ ਪਾਤਾ ਨੀਰਾ?
ਇਹ ਤਾਂ ਆਪ ਹੀ ਫਿਰਦੀ ਰਹਿੰਦੀ ਹੈਗੀ।
ਜਾਂ ਪਾ ਕੇ ਆ ਬੱਕਰੀਆਂ ਨੂੰ ਵੀ ਨੀਰਾ। ਪਾਤਾ ਨਾਲੇ ਹੋਰ ਤੇ ਪਾਉਣ ਜਿਓ ਕਰੀ ਆ। ਨਾ ਭਾਂਡੇ ਮਾਂਜੇ ਨੇ, ਆ ਭਾਂਡੇ ਪਏ ਨੇਗੇ, ਫੇਰ ਲੱਗਿਆ। ਕੋਈ ਕੰਮ ਜੋਗਰੀਆਂ ਨਹੀਂ ਹੈਗੀਆਂ ਵੀ ਕੋਈ ਤਾਂ ਕਰੀ ਦੇ ਟਾਈਮ ਨਾਲ।
ਮੰਮੀ।
ਨਾ ਲੱਕੜਾਂ ਪਰਾਂ ਹੀ ਰੱਖਣਾ, ਲੱਕੜਾਂ ਦੀ ਭਰੀ ਲਿਆਂਦੀ ਪਹਿਲਾਂ ਚੱਕ ਕੇ, ਹੁਣ ਕੱਖਾਂ ਦੀ ਭਰੀ ਲਿਆਂਦੀ।
ਮੰਮੀ, ਮੈਂ ਗੁਰੂ ਘਰ ਮੰਮੀ, ਮੈਂ ਗੁਰੂ ਘਰ ਵਗ
ਲੈ ਉਧਰ ਰਖਾ ਦੇ, ਭਰੀ ਤਾਂ ਪਰਾਂ ਕਰਾ ਦੇ।
ਮੰਮੀ, ਮੰਮੀ, ਮੈਂ ਗੁਰੂ ਘਰ ਵਗ ਜਾ।
ਕੀ ਆ? ਵਗ ਜਾ ਗੁਰੂ ਘਰ, ਕੋਈ ਕੰਮ ਤਾਂ ਕਰ ਲਿਆ ਕਰੋ। ਵਗ ਜੀ ਗੁਰੂ ਘਰ ਤਾਂ। ਪਰ ਆ ਵੀ ਮੁੰਡਿਆ, ਸਾਰੇ ਤਪਾਉਣੇ ਹੋਗੇ, ਇੱਕ ਅੱਧਾ ਵੀ ਨੀ ਕੋਈ ਤਪਾਉਣਾ। ਇੰਨੇ ਭੈਣ ਭਰਾ ਗਏ ਸਾਰੇ। ਉਹ ਵਗ ਜਾਂਦੀ ਹੈ ਸੁਖਪਾਲ, ਉਹ ਨੀ ਕੰਮ ਕਰਾਉਂਦੀ ਗੀ। ਉਹ ਤੇ ਸਿੜੀ ਤੜਕੇ ਦੀ ਸਰਦੂਲਗੜ੍ਹ ਨੂੰ ਵੀ ਆਪਦੇ ਜਵਾਕਾਂ ਨੂੰ ਤਾਂ ਸਾਂਭਦਾ ਸੌ ਤੇ ਇਹਨਾਂ ਨੂੰ ਵੀ ਮੈਨੂੰ ਤਪਾਉਣ ਨੂੰ ਛੱਡ ਜਾਂਦੀ ਹੈ। ਨਾ ਨਾ ਹੁਣ ਨਾ ਧੋਣ ਇੱਥੇ ਫਿਰਦੇ ਰਹਿੰਦੇ ਵਿਹਲੇ।